ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਦੋਸਤੋ ਬਿਲਕੁਲ ਨਾਲ ਲੱਗ ਜਾਂਦਾ ਹੈ ਇਸ ਪਿੰਡ ਦੇ। ਆਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ, ਦੁਗਲਵਾਲਾ ਪਿੰਡ ਵੀ ਬਿਲਕੁਲ ਇਸੇ ਸਾਈਡ, ਝੰਡੇਰ ਪਿੰਡ ਇਸੇ ਪਾਸੇ ਆ ਦੋਸਤੋ। ਤੇ ਸੇਰੋਂ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਆ। ਵੀਰ ਨਿਸ਼ਾਨ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਨਵੇਂ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ ਇਸ ਕਿੱਲੇ ਦੇ ਉੱਪਰੋਂ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 30 ਮਈ ਆ ਦੋਸਤੋ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਵੈਸੇ ਜਿਹੜਾ ਦੋਸਤੋ ਚਵਾਈ ਦਾ ਸਮਾਂ ਵੀ ਬਿਲਕੁਲ ਨਜ਼ਦੀਕ ਆ ਤੇ ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ ਪਸ਼ੂ। ਅੱਜ ਤਕਰੀਬਨ ਤੁਹਾਨੂੰ ਮੱਝਾਂ ਜਿਹੜੀਆਂ ਦਿਖਾਵਾਂਗੇ ਸਾਰੀਆਂ ਸੂਈਆਂ ਸਵਾਈਆਂ ਨੇ, ਇੱਕ ਵੈੜ ਗੱਭਣ ਦਿਖਾਵਾਂਗੇ ਜਿਹੜੀ ਤੁਸੀਂ ਚੌਂ ਥਣਾਂ ਦੀ ਟਿੱਪ ਕੇ ਆਪਣੀ ਤਸੱਲੀ ਕਰ ਸਕਦੇ ਜੀ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਨਿਸ਼ਾਨ ਤੋਂ ਲੈ ਲੈਂਦੇ ਆ, ਆਓ ਚੱਲਦੇ ਆ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਹੋਰ ਸੁਣਾ ਵੀਰ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਠੀਕ ਆ।
ਹਾਂਜੀ।
ਤੇ ਲੈ ਵੀ ਨਿਸ਼ਾਨ, ਅੱਜ ਪਸ਼ੂ ਆਪਣੇ ਕੋਲ ਵੈਸੇ ਚਾਰ ਕੁ ਵਿਕਾਊ ਆ।
ਚਾਰ ਪਸ਼ੂ ਵੀਰ ਜੀ ਵਿਕਾਊ ਆਪਣੇ ਤੋਂ।
ਮੱਝਾਂ ਤਕਰੀਬਨ ਅੱਜ ਤਿੰਨ।
ਹਾਂਜੀ, ਤਿੰਨ ਮੱਝਾਂ, ਇੱਕ ਵੈੜ ਗੱਭਣ ਵੀਰ ਜੀ।
ਮੈਨੂੰ ਲੱਗਦਾ ਵੀ ਤੋਕੜ ਗੱਭਣ ਵੀ ਆ ਗਈ ਅੱਜ ਇੱਕ।
ਤੋਕੜ ਗੱਭਣ ਵੀ ਹੈਗੀ ਵੀਰ ਜੀ।
ਚੈੱਕ ਪਾਸ?
ਚੈੱਕ ਪਾਸ ਗਰੰਟੀ ਨਾਲ ਵੀਰ ਜੀ।
6-6 ਮਹੀਨਿਆਂ ਦੀ।
6 ਮਹੀਨਿਆਂ ਦੀ, ਸੱਤਵਾਂ ਮਹੀਨਾ ਲੱਗ ਗਿਆ ਵੀਰ ਜੀ।
ਠੀਕ ਆ। ਤੇ ਜਿਹੜੀਆਂ ਮੱਝਾਂ ਆਪਣੇ ਨਿਸ਼ਾਨ ਇੱਧਰ ਦੋਵੇਂ ਸੂਈਆਂ ਨੇ, ਇਹ ਕਿੰਨੇ ਕਿੰਨਾ ਉੱਚਾ ਸੂਆ ਵੈਸੇ?
ਇਹ ਵੀਰ ਜੀ ਇੱਕ ਇੱਕ ਢਾਈਆਂ ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਇੱਕ ਮਹੀਨੇ ਦੀ ਸੂਈ ਮੱਝ ਵੀਰ ਜੀ।
ਹਾਂ, ਮਹੀਨੇ ਦੀ।
ਹਾਂਜੀ।
ਦੁੱਧ ਦੁੱਧ ਚੰਗਾ?
ਦੁੱਧ ਚੰਗਾ ਵੀਰ ਜੀ, ਐਂ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ ਦੁੱਧ ਦੀ।
ਠੀਕ ਹੈ ਜੀ। ਤੇ ਵਹਿੜ ਗੱਭਣ ਆ ਗਈ ਹੈ।
ਵੈੜ ਗੱਭਣ ਵੀਰ ਜੀ।
ਲਓ ਵੀ ਦੋਸਤੋ, ਇਹ ਪਸ਼ੂ ਨੇ, ਇਹ ਨਾਰਮਲੀ ਮੋਟੇ ਤੌਰ ਤੇ ਡਿਟੇਲ ਸਾਂਝੀ ਕੀਤੀ ਹੈ, ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਕਰ ਲੈਂਦੇ ਆ। ਤੇ ਨਿਸ਼ਾਨ, ਇਹ ਕਿੰਨਵੇਂ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ?
ਇਹ ਵੀਰ ਜੀ ਤੀਜੇ ਸੂਏ ਲਈ ਗਾਂ ਗੱਭਣ ਆ, ਸੱਤਵਾਂ ਮਹੀਨਾ ਲੱਗ ਗਿਆ, 6 ਮਹੀਨੇ ਕੰਪਲੀਟ ਆ।
ਠੀਕ ਹੈ ਜੀ।
ਹਾਂਜੀ, 11ਵੇਂ ਮਹੀਨੇ ਦੀ 24 ਤਰੀਕ ਦੀ ਨਵੇਂ ਦੁੱਧ ਹੋਈ, ਆਪਣੇ ਘਰ ਦੀ ਮੱਝ ਵੀਰ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਦੁੱਧ ਇਸ ਵਕਤ?
ਦੁੱਧ 7 7.5 ਕਿਲੋ ਪੱਕਾ ਵੀਰ ਜੀ ਦੇ ਥੱਲੇ ਦੁੱਧ ਆ।
ਠੀਕ ਹੈ ਜੀ।
ਹਾਂਜੀ।
ਤੇ ਤੀਜੇ ਸੂਬੇ ਲਈ ਅੱਗੇ ਗੱਭਣ ਆ।
ਹਾਂ ਹਾਂਜੀ, ਤੀਜੇ ਸੂਏ ਲਈ ਗੱਭਣ ਆ।
7 ਕਿਲੋ ਦੁੱਧ ਆ ਦੋਸਤੋ, ਕੱਦ ਵੱਡਾ ਹੈ ਇਸ ਝੋਟੀ ਦਾ, ਇਸ ਮੱਝ ਦਾ।
ਬਾਕੀ ਜੰਮੀ ਪਲੀ ਪੂਰੀ ਆ ਵੀਰ ਜੀ।
ਤੇ ਨੀਲੀ ਦਾ ਪੱਖ ਤੁਸੀਂ ਵੇਖੋ, ਮਗਰਲੇ ਖੁਰ ਤੋਂ ਉੱਤੇ ਆ, ਅੱਖ ਉੱਖ ਬਿਲਕੁਲ ਬਿੱਲੀ ਮਣਕੀ ਅੱਖ ਤੇ ਸਿੰਗ ਸੁੰਗ ਪੂਰੇ ਗੁਲਾਈ ਦੀ ਸ਼ੇਪ ਦੇ ਵਿੱਚ ਆ। ਜੰਮੀ ਪਲੀ ਪੂਰੀ ਆ, ਤੁਸੀਂ ਵੇਖੋ ਕੱਦ ਵੀ ਵੱਡਾ ਦੋਸਤੋ, ਰਾਜੀ ਰੂਜੀ ਪੂਰੀ ਆ, ਸੋਹਣੇ ਬਾਡੇ ਸਟਰਕਚਰ ਦੇ ਵਿੱਚ। 6 ਮਹੀਨੇ ਕੰਪਲੀਟ ਹੋ ਜਾਣੇ ਆ, ਸਤਵਾਂ ਸਟਾਰਟ ਹੋ ਜਾਣਾ ਹੁਣ ਇਹਨੂੰ।
ਕੰਪਲੀਟ ਹੋ ਗਏ ਵੀਰ ਜੀ 6।
ਠੀਕ ਆ ਜੀ।
ਹਾਂਜੀ।
ਲਓ ਜੀ, ਤੇ ਨਿਸ਼ਾਨ 7 ਕਿਲੋ ਦੁੱਧ ਆ, ਬਾਕੀ ਚੋਣ ਚਾਣ ਕਿੱਦਾਂ?
ਚੋਣ ਚਾਣ ਇੱਕ ਨੰਬਰ ਵੀਰ ਜੀ, ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ ਵੀਰ ਜੀ।
ਅੱਛਾ ਜੀ। ਤੇ ਬਾਕੀ ਧਾਰਾਂ ਧੂਰਾਂ ਦਾ ਮੇਰਾ ਵੀਰ,
ਧਾਰਾਂ ਵੀਰ ਜੀ ਇੱਕ ਥਾਂ 'ਚ ਘੱਟ ਆ ਥੋੜੀਆਂ ਜਿਹੀਆਂ,
ਤੇ ਕਿਹੜੇ ਥਣ ਦੇ ਵਿੱਚੋਂ ਕਰਾਈਏ ਨੋਟ?
ਕਰਾ ਦਿੰਦੇ ਵੀਰ ਜੀ।
ਲਓ ਵੀ ਭਰਾਵੋ, ਵੈਸੇ ਮੱਝ ਵੱਡੇ ਕੱਦ ਬੁੱਤ ਵਿੱਚ ਆ, ਗੱਭਣ ਆ, 6 ਮਹੀਨੇ ਕੰਪਲੀਟ ਆ।
ਇਧਰਲੇ ਥਾਂ 'ਚ ਵੀਰ ਜੀ ਘੱਟ ਆ।
ਇੱਕ ਬਹਿਣੀ ਵਾਲੇ ਮਗਰਲਾ ਹਨਾ।
ਹਾਂਜੀ ਹਾਂਜੀ, ਬਹਿਣ ਵਾਲੀ ਬਾਈ ਆ ਉਰਲਾ।
ਲਓ ਜੀ, ਬਹਿਣ ਬਾਈ ਵਾਲਾ ਮਗਰਲਾ ਥਣ, ਠੀਕ ਆ ਜੀ। ਇਸ ਥਣੋਂ ਕੋਈ ਧਾਰਾਂ ਦਾ ਕਿੰਨਾ ਕੁ ਫਰਕ ਹੋਊਗਾ?
ਦਹਾਂ ਦਾ ਧਾਰਾਂ ਦਾ ਹੋਊ, 10 12 ਧਾਰਾਂ ਦਾ ਵੀਰ ਜੀ।
ਲਓ ਜੀ, 10 12 ਧਾਰਾਂ ਦਾ ਫਰਕ ਹੋਊਗਾ, ਠੀਕ ਆ ਜੀ।
ਆ ਲਓ ਜੀ।
ਬਾਕੀ ਮੱਝ ਦੀ ਵੀਰ ਜੀ ਗਰੰਟੀ ਹੋਊਗੀ ਚੈੱਕ ਪਾਸ ਦੀ, ਆਪਣੇ ਘਰ ਦੀ ਮੱਝ ਆ ਵੀਰ ਜੀ।
ਠੀਕ ਹੈ ਜੀ।
13 13.5 ਕਿਲੋ ਵੀਰ ਜੀ ਇਹਦੇ ਥੱਲੇ ਦੁੱਧ ਚੋਇਆ ਆਪਾਂ। ਹੁਣ ਵੀ ਚੰਗਾ ਖਾਸਾ ਵੀਰ ਜੀ ਦੁੱਧ ਹੈਗਾ, ਗੱਲਾਂ ਵਾਲਾ ਦੁੱਧ ਨਹੀਂ ਹੈਗਾ।
ਅੱਛਾ,
ਆਪਾਂ ਗੱਲ ਹੀ ਉਹ ਕਰਦੇ ਵੀਰ ਜੀ ਜੋ ਚਵਾ ਕੇ ਦੇਣਾ ਵਾ।
7 ਕਿਲੋ
7 7.5 ਕਿਲੋ ਨੈਟ ਪੱਕਾ ਲੀਟਰਾਂ ਵਾਲਾ ਦੁੱਧ, ਕੋਈ ਭੂਰ ਛੱਟਾ ਨਹੀਂ ਕੋਈ।
ਕੋਈ ਭੋਰ ਛੱਟਾ ਫੁਹਾਰਾ।
ਬਾਕੀ ਉਹ ਥਾਂ ਦੀਆਂ ਧਾਰਾਂ ਦੱਸਦੀਆਂ ਬਾਕੀ।
ਬਿਲਕੁਲ। ਲੈ ਵੀ ਨਿਸ਼ਾਨ ਕੋਲ 10 ਕੁ ਧਾਰਾਂ ਦਾ ਫਰਕ ਆ ਦੋਸਤੋ ਬਹਿਣ ਬਾਈ ਵਾਲੀ ਮਗਰਲੇ ਥਣ ਤੋਂ।
ਹਾਂਜੀ ਹਾਂਜੀ।
ਬਾਕੀ ਤੀਜੇ ਸੂਬੇ ਦੀ ਗੱਭਣ, ਤੀਜੇ ਸੂਬੇ ਦੀ ਗੱਭਣ ਆ, 6 ਮਹੀਨੇ ਕੰਪਲੀਟ ਹੋ ਗਿਆ, ਸੱਤਵਾਂ ਸਟਾਰਟ ਹੋ ਗਿਆ।
ਬਾਕੀ ਲੰਮੀ ਲੰਮੀ ਬੇਲ ਦੀ ਬਥੇਰੀ ਆ ਵੀਰ ਜੀ।
ਤੇ ਕੱਦ ਕੁੱਦ ਬਹੁਤ ਸੋਹਣਾ ਹੈ। ਇਹ ਘਰ ਦੀ ਜਿਹੜੀ ਝੋਟੀ ਹੈ ਕਹ ਲਓ, ਚਾਹੇ ਘਰ ਦੀ ਮੱਝ ਕਹ ਲਓ, ਵੀਰ ਨਿਸ਼ਾਨ ਦਾ ਵੀ ਆਪਾਂ ਘਰੇ ਦੁੱਧ ਚੋਇਆ, 12-13 ਸਿਰੀ ਆ, 12-13 ਲੀਟਰ ਦੁੱਧ ਸੱਜਰ ਨੇ ਚਵਾਇਆ। ਹੁਣ ਵੀ ਦੋਸਤੋ ਤੁਸੀਂ ਵੇਖੋਗੇ ਵੀ 6ਵਾਂ ਮਹੀਨਾ।
ਹੁਣ ਵੀ ਵੀਰ ਜੀ ਦੁੱਧ ਚੰਗਾ ਖਾਸਾ, ਬਾਕੀ ਜੰਮੀ ਪਲੀ ਪੂਰੀ ਆ, ਇਹ ਨਹੀਂ ਕੋਈ ਛੋਟੀ ਮੱਝ ਆ ਵੀਰ ਜੀ, ਹਾਈਟ ਹੂਈਟ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਕੀ ਨੀਲੀ ਦੇ ਪੱਖ ਚ ਆਉਂਦੀ ਵੀਰ ਜੀ।
ਲਓ ਜੀ, ਲਓ ਜੀ, ਠੀਕ ਆ।
ਹਾਂ,
ਸੋ ਕੱਦ ਕੁੱਦ ਮੈਂ ਦੋਸਤੋ ਪਹਿਲਾਂ ਨੋਟ ਕਰਾਤਾ ਤੁਹਾਨੂੰ, ਇਸ ਕਰਕੇ ਵੀ ਕੱਦ ਕੁੱਦ ਦੀ ਬਹੁਤ ਖੂਬਸੂਰਤ ਆ, ਕਰਮਾਂ ਵਾਲੀ ਚੰਗੀ ਆ, ਖੜੀ ਵੀ ਮੈਨੂੰ ਲੱਗਦਾ ਵੀ ਬਿਲਕੁਲ ਸੋਹਣੀ ਲੱਗਦੀ ਆ ਝੋਟੀ। ਤੇ ਬਾਕੀ ਗੱਭਣ ਵੀ ਆ, ਦੁੱਧ ਵੀ ਆ ਥੱਲੇ, ਉਹ ਤੁਸੀਂ ਆਪਦਾ ਨਿਰਣਾ ਲੈ ਲਿਓ, ਠੀਕ ਆ ਜੀ, ਆਪਣਾ ਡਿਸੀਜਨ ਲੈ ਲਿਓ। ਕੋਈ ਵੀਰ ਚੋ ਕੇ ਵੇਖਣੀ ਚਾਹੁੰਦਾ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। ਬਾਕੀ ਸੋਹਣੀ ਹਾਈਟ ਕੱਦ ਵਾਲੀ ਆ। ਲੈ ਵੀ ਨਿਸ਼ਾਨ, ਇਹਦਾ ਮੁੱਲ ਵੀਰੇ ਕੀ ਕਰਾਂਗੇ ਫਿਰ?
ਮੁੱਲ ਦੇ ਵੀਰ ਜੀ ਜੇ ਥੋੜਾ ਜਿਹਾ ਧਾਰਾਂ ਦਾ ਨਾ ਫਰਕ ਹੁੰਦਾ ਫੇਰ ਤੇ 90 95 ਜੋ ਮਰਜ਼ੀ ਕਰ ਲੈਣਾ ਏ।
ਹਾਂ ਆ
ਹੁਣ ਮੁੱਲ ਕਰਾਂਗੇ 85,000, ਇਹ 78,000 ਦੀ ਵੀਰ ਜੀ ਦੇਵਾਂਗੇ।
ਹਾਂਜੀ, 78 ਦੀ।
ਹਾਂਜੀ,
ਠੀਕ ਆ, ਬਿਲਕੁਲ ਆਪਾਂ ਜਾਇਜ਼ ਜਾਇਜ਼ ਜੈਨੂਅਨ ਰੇਟਾਂ ਤੇ ਦੇਣੇ ਪਸ਼ੂ।
ਜਾਇਜ਼ ਜਾਇਜ਼ ਵੀਰ ਜੀ ਜਾਇਜ਼। ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਕਰ ਦਾਂਗੇ, ਮਤਲਬ ਜ਼ਿਆਦਾ ਨਹੀਂ ਹੁਣ, ਆਪਾਂ ਬਿਲਕੁਲ ਜਾਇਜ਼ ਹੀ ਰੇਟ ਪਾਇਆ ਵੀਰ ਜੀ।
ਠੀਕ ਆ ਜੀ।
ਹਾਂ, ਬਾਕੀ ਮੱਝ ਵੀ ਨਹੀਂ ਛੋਟੀ ਕੋਈ, ਵੱਡੀ ਆ। ਬਾਕੀ ਉਹ ਤੁਹਾਨੂੰ ਮੈਂ ਦੱਸਦਾ ਥੋੜਾ ਧਾਰਾਂ ਦਾ ਕਰਕੇ ਆਪਾਂ ਰੇਟ ਇੰਨਾ ਪਾਉਂਦੇ, ਬਾਕੀ ਤੁਹਾਨੂੰ ਵੀ ਪਤਾ ਚੰਗੀ ਚੀਜ਼ ਆ।
ਲਓ ਵੀ ਦੋਸਤੋ, ਵੈਸੇ ਦੱਬ ਕੇ ਲੈ ਗਈ ਆ ਮਹੀਨੇ ਕਰਮਾਂ ਵਾਲੀ, 4 ਕੁ ਮਹੀਨੇ ਅਜੇ ਸਮਾਂ ਪਿਆ ਬਾਕੀ ਪਿੱਛੇ, ਬਾਕੀ ਸੱਤਵਾਂ ਮਹੀਨਾ ਜਿਹੜਾ ਕਰੀ ਤੁਹਾਨੂੰ ਦੱਸ ਹੀ ਦਿੱਤਾ ਵੀ ਸਟਾਰਟ ਹੋਇਆ। ਸੋ 78,000 ਦੀ, 78 ਦੀ, 78,000 ਦੀ ਮੂੰਹ ਜਿਹੜੀ ਵੀਰ ਨੇ ਕਹੀ ਵੀ 78,000 ਦੀ।
ਅੱਜ 6 7, ਹਾਂਜੀ 78,000 ਦੇ ਵਿੱਚ ਮੁੱਲ। ਹਾਂਜੀ,
ਆਓ ਬਾਕੀ ਕੋਈ ਪ੍ਰੇਮ ਪਿਆਰ ਨਾਲ ਵਿੱਚੋਂ ਮਾਨਤਾਨ ਹੋ ਜਾਊਗਾ ਛੋਟ ਛੱਪੇ। ਲੈ ਵੀ ਨਿਸ਼ਾਨ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਆ ਗਈ ਆ।
ਆਹ ਢਾਈਆਂ ਤੇ 9 ਮਹੀਨਿਆਂ ਦੀ ਸੂਈ ਵੀਰ ਜੀ, ਇਹਦੇ ਮਗਰ ਕੱਟਾ ਵਾ।
ਲਓ ਵੀ 2.5-3 ਮਹੀਨਿਆਂ ਦੀ ਦੋਸਤੋ ਸੂਈ ਆ, ਮਗਰ ਕੱਟਾ। ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਮੋਟੇ ਤੌਰ ਤੇ ਅੰਦਾਜ਼ਾ ਲੱਗ ਜਾਊਗਾ।
ਆਹ ਬੱਚਾ ਵੀਰ ਜੀ,
ਆਹ ਬੱਚਾ ਜੀ, ਛੋਟੇ ਛੋਟੇ ਸਿੰਗ ਹੈਗੇ, ਪੋਟਾ ਪੋਟਾ ਇੰਚ ਇੰਚ ਆਪਾਂ ਕਹਿ ਲਈਏ, ਠੀਕ ਆ ਜੀ। ਤੇ ਇਹ ਨਿਸ਼ਾਨ ਕਿੰਨਵੇਂ ਸੂਬੇ 'ਚ ਚੱਲ ਰਹੀ ਹੈ?
ਇਹ ਵੀਰ ਜੀ ਪਹਿਲਾ ਸੂਆ ਵੀਰ ਜੀ।
ਪਹਿਲਣ ਝੋਟੀ ਏ।
ਹਾਂਜੀ,
ਲਓ ਜੀ, ਪਹਿਲਣ ਝੋਟੀ ਏ, ਕੱਦ ਕਾਠ ਤੁਸੀਂ ਵੇਖੋ।
ਬਾਕੀ ਸਿੰਗੀ ਸੁੰਗੀ ਪੂਰੀ ਪਿਆਰੀ ਵੀਰ ਜੀ, ਜੈਡ ਬਲੈਕ ਝੋਟੀ ਆ
ਲਓ ਜੀ, ਆਹ ਮੂੰਹ ਮੱਥੇ ਦੀ ਚੰਗੋ, ਪਤਲਾ ਫੇਸ ਆ, ਜਿੱਦਾਂ ਆਪਾਂ ਦੇਖਦੇ ਆ ਬਿਲਕੁਲ ਪਤਲਾ ਫੇਸ ਆ, ਲੰਬਾ। ਤੇ ਚੋਣ ਚਾਣ ਦਾ ਵੀ ਦੱਸਦੇ, ਦੁੱਧ ਵੀ ਦੱਸਦੇ, ਤੇ
ਵੀਰ ਜੀ। ਇੱਕ ਨੰਬਰ ਆ, ਚੋਣ ਨੰਬਰ 9 ਕਿਲੋ ਦੁੱਧ ਵੀਰ ਜੀ ਇਹਦੇ ਥੱਲੇ ਹਾਜ਼ਰ ਆ।
ਧਾਰਾਂ ਧੁਰਾਂ ਦੀ ਇਹ ਚੰਗੀ ਬਰਾਬਰ।
ਚੰਗੀ ਚੰਗੀ ਵੀਰ ਜੀ ਬਰਾਬਰ ਆ।
ਲਓ ਜੀ, ਸੋ ਧਾਰਾਂ ਧੁਰਾਂ ਭਰਾਵੋ ਬਰਾਬਰ ਆ, ਜਿਹੜੀ ਚੀਜ਼ ਬਰਾਬਰ ਆ ਉਹਨੂੰ ਬਰਾਬਰ ਕਿਹਾ ਜਾਊਗਾ। ਜੇ ਕੋਈ ਕਮੀ ਪੇਸ਼ੀ ਆ ਉਹ ਚੀਜ਼ ਦੱਸੀ ਜਾਊਗੀ ਵੀ ਕੋਈ 2-4 ਧਾਰਾਂ ਦਾ, 10 ਧਾਰਾਂ ਦਾ ਫਰਕ ਆ, ਉਹ ਤੁਹਾਨੂੰ ਨੋਟ ਕਰਾਇਆ ਜਾਊਗਾ ਮਾਲਕ ਦੇ ਦੁਆਰਾ। ਬਾਕੀ ਥਣ ਵੇਖੋ ਦੋਸਤੋ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ, ਸਪੇਸ ਵੰਡ ਸੋਹਣੀ।
ਬਾਕੀ ਪਸ਼ਮਾਂਗੇ ਹੋਰ ਵੀਰ ਜੀ ਲੰਮਾ ਹੋ ਜਾਂਦਾ ਵਾ।
ਹਾਂ, ਦੁੱਧ 9 ਕਿਲੋ
ਹਾਂਜੀ, 9 ਕਿਲੋ ਨੈਟ ਪੱਕਾ ਵੀਰ ਜੀ ਲੀਟਰਾਂ ਵਾਲਾ, ਚੰਗਾ ਚੰਗਾ ਵੀਰ ਜੀ।
ਚੰਗਾ ਦੁੱਧ ਥੱਲੇ। ਹਾਂ
ਬਾਕੀ ਆਪਾਂ ਇਹ ਨਹੀਂ ਕਵਾਂਗੇ ਆਪਣੇ ਹਰਿਆ ਵੀ ਵਾਧੂ ਹੈਗਾ, ਜੋ ਕਈ ਵਪਾਰੀ ਆਖ ਦਿੰਦੇ ਆ ਤੂੜੀ ਪੈਂਦੀ ਆ, ਤੂੜੀ ਨਹੀਂ ਪੈਂਦੀ, ਹਰਿਆ ਵਾਧੂ ਵੀਰ ਜੀ।
ਹਾਂ ਹਾਂ, ਸੱਚ ਬੋਲਿਆ, ਲਾਈਟ ਆ ਗਈ।
ਹਾਂਜੀ, ਸੱਚ ਆ।
ਲਾਈਟ ਇਦਾਂ ਹੀ ਵੀਰ ਜੀ ਆਉਂਦੀ ਜਾਂਦੀ ਰਹਿੰਦੀ ਆ, ਇਹ ਮੋਟਰ ਵਾਲੀ ਬੰਦ ਨਹੀਂ ਨਾ ਹੁੰਦੀ ਵੀਰ ਜੀ, ਸਵੇਰ ਦੀ ਕਦੀ ਆ ਗਈ ਕਦੀ ਚਲ ਗਈ।
ਅੱਛਾ ਲੈ ਵੀ ਨਿਸ਼ਾਨ, ਇੱਕ ਇਹ ਵੀ ਗੱਲ ਹੈ ਵੀ ਜੈਡ ਬਲੈਕ ਹੀ ਆ, ਕਾਲੀ ਸ਼ਾਹ ਇੱਕ ਰੰਗ ਹੀ ਆ।
ਹਾਂਜੀ, ਮੈਂ ਤਾਂ ਕਿਹਾ ਪੂਛ ਚਿੱਟੀ ਹੋਣੀ ਆ, ਪਰ ਨਹੀਂ, ਪੂਛ ਨਹੀਂ ਚਿੱਟੀ ਵੀਰ ਜੀ, ਕਾਲੀ ਆ।
ਮੈਂ ਕਿਤੇ ਭੁਲੇਖਾ ਨਾ ਹੋਵੇ, ਵੇਖ ਲਾ ਮਾੜਾ ਜਿਹਾ, ਕਾਲੀ ਸ਼ਾਹ ਇੱਕ ਰੰਗ ਹੈ।
ਨਹੀਂ ਨਹੀਂ, ਕਾਲੀ ਆ ਵੀਰ ਜੀ। ਹਾਂਜੀ
ਸੋਹਣੀ ਝੋਟੀ ਹੈ ਦੋਸਤੋ, ਜੈਡ ਬਲੈਕ ਆ। ਬਾਕੀ ਖੋਲ ਕੇ ਤੋੜ ਕੇ ਦਰਸ਼ਨ ਕਰਾਉਣੇ ਆ ਤੁਹਾਨੂੰ ਝੋਟੀ ਦੇ। ਤੇ ਪਹਿਲਣ ਪਲੂਣ ਝੋਟੀ, ਪਹਿਲਾ ਸੂਆ ਸੂਈ ਕਰਮ ਵਾਲੀ, 2.5 ਮਹੀਨਿਆਂ ਦਾ ਉੱਚਾ ਸੂਆ ਆਇਆ, ਬੇਸ਼ੱਕ ਬੱਚਾ ਕੱਟਾ ਦੋਵੇਂ ਟਾਈਮ ਕੱਟੇ ਤੇ ਮਿਲਦੀ ਆ। ਠੀਕ ਆ ਜੀ, ਆਹ ਦੇਖੋ, ਸੋ ਝੋਟੀ ਚੰਗੀ ਆ ਭਰਾਵੋ, 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ ਤੇ ਸਭ ਤੋਂ ਜਿਹੜੀ ਅਹਿਮ ਗੱਲ ਆ ਵੀ ਨਵੀਂ ਆ, ਕਿਉਂਕਿ ਨਵਾਂ ਪਸ਼ੂ ਨਵਾਂ ਹੀ ਆ ਦੋਸਤੋ, ਕਿਉਂਕਿ ਬਹੁਤੇ ਵੀਰ ਮੰਨਦੇ ਆ ਵੀ ਜ਼ਿਆਦਾ ਸੂਬਿਆਂ ਦੇ ਵਿੱਚ ਪਸ਼ੂ ਨਾ ਲਈਏ, ਤੇ ਜ਼ਰੂਰ ਤੁਸੀਂ ਇਹ ਝੋਟੀ ਨੂੰ ਹੱਥ ਪਾ ਸਕਦੇ। ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਠੀਕ ਆ ਜੀ। ਸੋ ਮੂੰਹ ਮੱਥੇ ਦੀ ਵੀ ਬੜੀ ਚੰਗੀ ਆ। ਆਹ ਲਓ ਜੀ, ਠੀਕ ਆ। ਛੋਟਾ ਜਿਹਾ ਸਿੰਗ, ਇੱਕ ਦਾ ਮਾੜਾ ਖੋਲ ਜਿਹਾ ਲੱਥਾ ਇਧਰ ਤੁਸੀਂ ਵੇਖੋਗੇ, ਠੀਕ ਆ ਜੀ।
ਹਾਂਜੀ,
ਇੱਕ ਦਾ ਕੈਪ ਲੱਥਾ ਤੇ ਇੱਕ ਪੂਰਾ ਸਿੰਗ ਜਿਹੜਾ ਓਰੀਜਨਲ ਉਹ ਉਨੀ ਕੁ ਗੁਲਾਈ ਦੇ ਵਿੱਚ ਆ। ਵੈਸੇ ਇਹ ਵੀ ਕੋਈ ਸਾਲ ਨੂੰ ਇਹ ਵੀ ਰਲ ਜਾਣਾ ਨਾਲ, ਇਹ ਵੀ ਸਾਲ ਜਿਹੜਾ ਇੱਕ ਅੱਧੇ ਸਾਲ ਨੂੰ ਇਹ ਵੀ ਰਲ ਜਾਣਾ ਨਾਲ।
ਪੂਰੀ ਫੱਬਦੀ ਵੀਰ ਜੀ ਝੋਟੀ, ਕੋਈ ਸ਼ੱਕ ਨਹੀਂ ਹੈਗਾ ਝੋਟੀ 'ਚ। ਚੱਲ ਆ ਜਾ,
ਲਓ ਵੀ ਭਰਾਵੋ, ਠੀਕ ਆ, ਝੋਟੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ। ਨਵੀਂ ਨਰੋਈ ਪੂਰੀ ਬੜਕ ਵਾਲੀ, ਬਿਲਕੁਲ ਚੱਡਾ ਜਿਹੜਾ ਦੋਸਤੋ ਹਵਾਨਾ ਬਿਲਕੁਲ ਫਿਕਸ ਆ, ਫਿਕਸ ਲੇਵੇ ਦੇ ਵਿੱਚ ਆ।
ਆ ਜਾ, ਆ ਜਾ
ਸੋ ਚੋਣ ਜਾਣ ਵੀ ਨਿਸ਼ਾਨ ਨੇ ਦੱਸਦੀ ਆ ਵੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂਗਾ। ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰ ਲੇ ਕੋਈ ਵੀਰ ਤੇ ਆਣ ਕੇ, ਚੰਗੀ ਸੋਹਣੀ ਝੋਟੀ ਆ।
ਵੀਰ ਜੀ। ਤਸੱਲੀ ਜਿੱਦਾਂ ਮਰਜ਼ੀ ਕਰ ਲੈਣਾ, ਆਪਾਂ ਨੂੰ ਨੀ ਕੋਈ ਹੈਗਾ, ਆਪਾਂ ਗੱਲ ਹੀ ਉਹ ਕਰਨੀ ਵੀਰ ਜੀ ਜੋ ਚਵਾ ਕੇ ਦੇਣਾ ਵਾ।
ਹਾਂ
ਇਹ ਥੋੜੀ ਹੁਣ ਗੱਲਾਂ ਨਾ ਵੀਰ ਜੀ ਵੱਧ ਆਖੀ ਜਾਣਾ ਤੇ ਨਿਕਲੇ ਇੱਥੇ ਆਣ ਕੇ ਘੱਟ।
ਹਾਂ
ਤੇ ਇੱਧਰ ਵੀਡੀਓ ਪਿਛਲੀ ਵੀਡੀਓ ਪਾਈ, ਮੈਨੂੰ ਕੋਈ ਵੀਰਾਂ ਦਾ ਮੱਝ ਵੇਖਣੀ ਆ, ਪਹਿਲੋਂ ਆਂਦਾ ਨਾਗੋ ਗਿਆ, ਜਦੋਂ ਮੈਂ ਕਿਹਾ ਚੱਲ ਹਨੇਰਾ ਆਇਆ, ਚੱਲ ਕੋਈ ਨੀ ਨਾਗੋ ਕੀ ਹੈਗਾ।
ਹਾਂ ਹਾਂ
ਬਾਅਦ ਕਰਦਿਆਂ ਕਰਾਉਂਦਾ ਆਂਦਾ ਵੀਰ ਗਾੜੀ ਆਉਣਾ, ਰਈਏ ਦੇ ਲਾਗੇ ਆਉਣਾ ਵਾ। ਉੱਥੇ ਗਏ, ਮੱਝ ਤੜਕੇ ਦੀ ਡੱਕੀ ਐਤਵਾਰ ਦੀ ਉਹਨੇ ਕਿਤੇ, ਤੇ ਸ਼ਾਮੀ ਮੈਂ ਕਿਹਾ ਤੜਕੇ ਆਏ ਨੇ ਵੀਰ, ਕੋਈ ਗੱਲ ਨੀ, ਜਿੰਨੇ ਵਜੇ ਆਣਾ 6-7 ਵਜੇ ਪਹੁੰਚ ਜੂ, ਤੜਕਾ ਕਿਤੇ ਕਿੰਨਾ ਕੁ ਹੁੰਦਾ ਵਾ।
ਹਾਂ
ਤੇ ਆਂਦਾ ਕੋਈ ਨਹੀਂ, ਮੈਂ ਵੀਰ ਜੀ ਦਰਬਾਰ ਉੱਥੇ ਟਾਹਲਾ ਸਾਹਿਬ ਸੇਵਾ ਕਰਨੀ। ਮੈਂ ਚੱਲ ਜਾਂਦੇ ਹੁੰਦੇ ਗੁਰੂ ਘਰ ਆਪਾਂ ਵੀ ਜਾਈਦਾ ਵੀਰ ਜੀ, ਸੇਵਾ ਕਰੀਦੀ ਆ।
ਹਾਂ,
ਤੇ ਪਰ ਉਹਨੇ ਮੱਝ ਨਹੀਂ ਚੋਈ, ਸ਼ਾਮੀ ਜਾ ਕੇ ਚੋਈ, 4.5 ਕਿਲੋ ਦੁੱਧ ਦਿੱਤਾ। ਸਵੇਰੇ ਮੈਂ ਗਿਆ 2 ਕਿਲੋ ਦਿੱਤਾ। ਫਿਰ ਵੀਰ ਜੀ ਕਦੀ ਆਉਣ ਨੂੰ ਜਾਵੇ, ਕਦੀ ਆਉਣ ਨੂੰ ਜਾਵੇ। ਇਹ ਆਂਦਾ ਮੇਰੀ ਮੰਮੀ ਨਹੀਂ ਠੀਕ, ਤਾਂ ਕਰਕੇ ਮੱਝ ਨੇ ਦੁੱਧ ਘੱਟ ਦਿੱਤਾ। ਦੱਸ ਘਰਦਿਆਂ ਦਾ ਇਹ ਚ ਕੀ ਕਸੂਰ ਆ? ਜਾਂ ਤੁਸੀਂ ਹੁਣ ਖੁਦ ਸੱਚਾਈ ਵੀਰ ਜੀ ਆਪ ਬੋਲਣੀ ਚਾਹੀਦੀ ਹੁਣ।
ਸੱਚਾਈ ਆਪ ਬੋਲਣੀ ਚਾਹੀਦੀ ਹੈ। ਜਦੋਂ ਕੰਮ ਕੀਤਾ ਆਪ ਕਰਦੇ ਫਿਰ ਮੰਮੀ ਡੈਡੀ ਦਾ ਕੋਈ ਰੋਲ ਨਹੀਂਗਾ।
ਹਾਂਜੀ,
ਤੇ ਬਾਅਦ ਵਿੱਚ ਲੋਕ ਨਾ ਝੂਠੇ ਕਿਸੇ ਨੂੰ ਸਾਬਤ ਕਰਦੇ ਆ।
ਝੂਠੇ ਪੈਂਦੇ ਵੀਰ ਜੀ, ਆਪਣਾ ਉਹ ਕੰਮ ਨਹੀਂ ਆ। ਹੁਣ ਜਿੰਨਾ ਵੀਡੀਓ ਪਿਛਲੀਆਂ ਪਈਆਂ, ਆਪਾਂ ਦੁੱਧ ਜਿੰਨਾ ਦੱਸਿਆ ਵੀਰ ਜੀ ਚਵਾ ਕੇ ਦੇਈਦਾ ਵਾ।
ਲਓ ਵੀ ਭਰਾਵੋ, ਦੁੱਧ ਦੀ ਕੋਈ ਝੂਠ ਨਹੀਂਗਾ, ਪਰ ਫਿਰ ਵੀ ਆਪਾਂ ਕਹਿੰਦੇ ਵੀ ਤਸੱਲੀ ਕਰੋ, ਝੂਠ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਇੱਥੇ, ਜਾਂ ਜਿੱਥੇ ਵੀ ਆਪਾਂ ਕੰਮ ਕਰਦੇ ਹਾਂ ਝੂਠ ਦੀ ਜ਼ਿਆਦਾ ਗੁੰਜਾਇਸ਼ ਨਹੀਂ ਗਾ, ਪਰ ਫਿਰ ਵੀ ਵਪਾਰ ਦਾ ਕੰਮ ਆ, ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਰਵੇ ਵੀ ਕਰੇ ਵੱਧ ਕੋਈ ਘੱਟ ਦੱਸਿਆ ਜਾਂਦਾ, ਤਸੱਲੀ ਕਰੋ, ਠੀਕ ਆ ਜੀ।
ਮੈਂ ਨਾ ਜਿੱਦਾਂ ਮਰਜ਼ੀ ਤਸੱਲੀ ਕਰਨਾ ਵੀਰ ਜੀ, ਕੋਈ ਗੱਲ ਨਹੀਂ ਆਪਾਂ ਨੂੰ।
ਤੇ
ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਚੱਲ ਜੇ ਮੰਮੀ ਨੀ ਰਾਤ ਨਹੀਂ ਠੀਕ, ਕੋਈ ਗੱਲ ਨਹੀਂ ਆ, ਸਵੇਰੇ ਦੁੱਧ ਘੱਟ ਦਿੱਤਾ, ਚੱਲ ਸ਼ਾਮੀ ਚੋਲਾਂਗੇ ਆਣ ਕੇ, ਸਾਈ ਰੱਖ ਛੱਡੋ।
ਹਾਂ
ਨਹੀਂ ਇਹ ਵੀਰ ਜਿੰਨਾ ਦੇਣਾ ਸੀ ਦੇਤਾ, ਤੇ ਮੈਂ ਤੂੰ ਪਹਿਲੋਂ ਦਾਦਾ ਨੂੰ ਪੈੜਾ ਜ਼ਰੂਰ ਪਵਾਇਆ ਇੰਨੀ ਦੂਰ।
ਆ ਨਹੀਂ ਨਹੀਂ ਬਿਲਕੁਲ ਜੀ, ਉਹ ਖੇਚਲ ਨਹੀਂ ਨਾ ਫਿਰ ਕਿਸੇ ਨੇ ਭਰਨੀ ਹੁੰਦੀ।
ਹਾਂਜੀ ਹਾਂ, ਇਹਦਾ ਮੁੱਲ ਕਰਨ ਨੂੰ ਵੀਰ ਜੀ 70,000 ਕਰ ਲਈਏ।
ਤੇ
ਇਹ 65,000 ਦੀ ਦੇਵਾਂਗੇ ਵੀਰ ਜੀ।
ਆ 65 ਦੀ।
ਹਾਂਜੀ ਹਾਂ, ਬਾਕੀ ਥੋੜਾ ਬੜਾ ਮਾਨਤਨ ਕਰਦਾ ਮੌਕੇ ਤੇ।
ਠੀਕ ਆ, ਠੀਕ ਆ,
ਬਾਕੀ ਝੋਟੀ ਵੀ ਨਵੀਂ ਆ, ਦੁੱਧ ਵੀ ਆਪਾਂ ਤਸੱਲੀ ਕਰਾ ਕੇ ਦੇਣੀ ਵੀਰ ਜੀ।
ਠੀਕ ਆ। ਮਿਲਣ ਮਲੂਣ ਦੇ ਵਿੱਚ ਬਿਲਕੁਲ ਮਿੱਠੀ ਆ।
ਹਾਂਜੀ, ਮਿੱਠੀ ਮਿੱਠੀ ਵੀਰ ਜੀ।
ਆਪਣੇ ਕੋਲ ਆਈ ਨੂੰ ਬਿਲਕੁਲ ਟਿਕ ਟਕਾ ਹੋ ਗਿਆ ਸੀ ਵਧੀਆ।
ਅੱਜ ਹਾਂ 3 ਦਿਨ ਹੋ ਗਏ ਵੀਰ ਜੀ ਆਈ ਨੂੰ, ਮਿਲਦੀ ਬੱਚੇ ਦੇ ਵੀਰ ਜੀ।
ਇਹ ਮਿਲਦੀ ਬੱਚੇ ਦਾ। ਠੀਕ ਆ ਜੀ।
ਹਾਂਜੀ, ਇੱਕ ਮਿੰਟ ਆ ਮਾੜਾ ਗੋਆ
ਲਓ ਵੀ ਭਰਾਵੋ, ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਸੋ ਪਹਿਲਣ ਝੋਟੀ ਇਹ ਸੂਈ ਸੀਗੀ, ਠੀਕ ਆ। ਤੇ ਬਾਕੀ ਪੂਰਾ ਡਿਟੇਲ, ਪੂਰਾ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ। ਸੋ ਜਿਹੜੇ ਵੀਰ ਨੂੰ ਜਚੂਗਾ ਉਹ ਤੁਸੀਂ ਸੌਦਾ ਕਰ ਲਿਆ ਜੇ ਵੀਰ ਨਿਸ਼ਾਨ ਦੇ ਨਾਲ, ਠੀਕ ਹੈ। ਸੋ ਚੰਗੀ ਆ ਝੋਟੀ। ਇਸ ਤੋਂ ਬਾਅਦ ਇੱਕ ਹੋਰ ਮੱਝ ਦੋਸਤੋ ਤੁਹਾਨੂੰ ਦਿਖਾਉਣੇ ਆ। ਇਹ ਅੱਛਾ, ਬੱਚਾ ਨੀਲੀ ਦਾ ਆ ਗਿਆ, ਇਹ ਕੱਟਾ।
ਬੱਚਾ ਵੀਰ ਜੀ ਇਹਦਾ। ਹਾਂਜੀ, ਨੀਲੀ ਦਾ। ਹਾਂਜੀ, ਕੱਟਾ ਵੀਰ ਜੀ।
ਲਓ ਜੀ, ਇਹ ਕੱਟਾ ਮਗਰ ਨੀਲੀ ਦਾ ਸਟੇਟ ਪਟੇ ਦੇ ਵਿੱਚ। ਤੇ ਨਿਸ਼ਾਨ ਦਾ ਸੂਆ ਕਿੰਨਾ?
ਇਹ ਸੂਆ ਵੀਰ ਜੀ ਤੀਜਾ।
ਤੀਜਾ। ਤੇ ਸਮਾਂ ਇਹਨੂੰ ਅੱਜ ਕਿੰਨਾ, ਮਹੀਨਾ ਕੁ?
ਹਾਂਜੀ, ਸਵਾ ਵੀਰ ਜੀ ਮਹੀਨਾ।
ਅੱਛਾ, ਤੇ ਦੁੱਧ ਕਿੰਨਾ ਹੁਣ ਚਵਾ ਦੀ?
ਹਾਂਜੀ, ਦੁੱਧ 11-12 ਕਿਲੋ ਵੀਰ ਜੀ ਖੁੱਲਾ ਹੋਊਗਾ ਇਹਦੇ ਥੱਲੇ, ਮੱਝ ਥੱਲੇ।
11-12 ਕਿਲੋ।
ਹਾਂਜੀ, ਐ ਨੈਟ ਪੱਕਾ ਹੋਊਗਾ।
ਤੇ ਮਿਲਦੀ ਮੁਲਦੀ ਆ ਕਰਮਾਂ ਵਾਲੀ,
ਮਿਲਦੀ ਐ ਕਰਮਾਂ ਵਾਲੀ ਵੀਰ ਜੀ, ਲੱਤਾਂ ਕੱਢ ਕੇ ਮਿਲਦੀ, ਕੋਈ ਇਹੋ ਜਿਹੀ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਭੋਰ ਛੱਟਾ ਕੋਈ ਥਣ ਚੋਂ। ਲੈ ਵੀ ਚੰਗੀ ਝੋ ਮੱਝ ਆ ਦੋਸਤੋ, ਤੀਜਾ ਸੂਆ ਦੱਸ ਰਿਹਾ ਵੀਰ।
ਹਾਂਜੀ,
ਤਾਂ ਦੁੱਧ ਪੂਰਾ ਜਿਹੜਾ ਕੰਡੇ ਵਾਲਾ ਜਾਂ ਲੀਟਰ ਵਾਲਾ ਤੁਸੀਂ ਗੱਲ ਕਰ ਲਓ ਵੀ 11 12 12 ਲੀਟਰ ਵੀਰ ਦਾ ਵੀ ਖੁੱਲਾ ਡੁੱਲਾ।
ਐ ਖੁੱਲਾ ਡੁੱਲਾ ਵੀਰ ਜੀ ਹੈਗਾ ਦੁੱਧ।
ਤੇ ਪੂਰੇ ਬਾਡੇ ਬੂਡੇ ਦੀ ਬੜੀ ਚੰਗੀ ਆ, ਪਤਲੇ ਪਿੰਡੇ ਦੀ ਆ। ਥਣ ਬੜੇ ਸੋਹਣੇ ਆ ਦੋਸਤੋ, ਜਿਵੇਂ ਪੀੜ੍ਹੀ ਦੇ ਪਾਵਿਆਂ ਵਾਂਗੂ ਉਵੇਂ ਥਣ ਆ, ਬਿਲਕੁਲ ਚੌਰਸ ਲੇਵਾ। ਤੇ ਚੌਂ ਗੁੱਠਾਂ ਤੇ ਚੌਂ ਨੁੱਕਰਾਂ ਤੇ ਇੱਕੋ ਜਿਹਾ ਥਣ ਲੱਗਾ, ਵੰਡ ਵੁੰਡ ਆਪਸੀ ਚੰਗੀ ਦਿਖਾਈ ਦੇ ਰਹੀ ਆ, ਠੀਕ ਆ ਜੀ। ਤੇ ਥਣ ਪੂਰਾ ਮੁੱਠੀ ਆ। ਸੋ ਮਗਰ ਕੱਟਾ ਹੈ, ਮੇਲ ਕਾਫ ਆ, ਬੱਚਾ ਮਗਰ ਕੱਟਾ, ਠੀਕ ਆ, ਨੀਲੀ ਰਾਵੀ ਦਾ ਕੱਟਾ ਮਗਰ।
ਬਾਕੀ ਬੱਚਾ ਵੀ ਪੂਰਾ ਟੌਪ ਦਾ ਵੀਰ ਜੀ ਇਹਦੇ ਮਗਰ। ਹਾਂ,
ਤੇ ਮੈਂ ਤੁਸੀਂ ਦੇਖ ਲਈ ਆ, ਬੱਲੀ ਮੱਝ ਆ, ਕੱਦ ਕੁੱਦ ਦੀ ਸੋਹਣੀ ਆ, ਕੱਦ ਵੀ ਸੋਹਣੀ ਆ, ਬਾਕੀ ਪਿੱਠ ਪੂੜਾ ਵੀ ਚੌੜਾ, ਵਜਨ ਵਜਨ ਵੀ ਕਰਮ ਵਾਲੀ ਦਾ ਪੂਰਾ, ਤੇ ਦੁੱਧ ਬਹੁਤ ਸੋਹਣਾ ਦੋਸਤੋ ਥੱਲੇ, ਠੀਕ ਆ ਜੀ। ਸੋ 11-12 ਕਿਲੋ ਦੁੱਧ, ਇੱਕ ਗੱਲ ਕਰ ਲੈਣੀ ਆ, ਕਹਿੰਦੀਆਂ ਘਾਉਂਦੀਆਂ ਮੱਝਾਂ ਜਿਹੜਾ ਦੋਸਤੋ ਇੰਨਾ ਦੁੱਧ ਨਹੀਂ ਕੱਢਦੀਆਂ ਕਈ ਵਾਰ। ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਆ ਮੂੰਹ ਮੱਥੇ ਦੀ, ਇਹ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਜੀ।
ਬਾਕੀ ਨੀਲੀ ਦੇ ਪੱਖ ਚ ਆਉਂਦੀ ਵੀਰ ਜੀ। ਬਾਕੀ ਸਿੰਗ ਸੁੰਗ ਵੀ ਪੂਰਾ ਚੰਗਾ ਵਾ।
ਆ
ਬਾਕੀ ਚੱਡੇ ਤੇ ਥੋੜਾ ਜਵਾਬ ਹੈਗਾ ਵਾ, ਮਗਰਲੇ ਪੈਰਾਂ ਵੀ ਮਾੜੇ ਮਾੜੇ ਧੋਤੇ ਵੀਰ ਜੀ।
ਠੀਕ ਆ ਜੀ। ਲਓ ਜੀ,
ਲੈ ਜੀ।
ਹਾਂ ਹਾਂ, ਨਿਸ਼ਾਨ ਇੱਕ ਬੰਨੇ ਮਾੜਾ ਜਿਹਾ ਛਾਪ ਢਲੀ ਆ।
ਹਾਂਜੀ ਹਾਂਜੀ, ਹੈਗਾ ਵੀਰ ਜੀ।
ਹਾਂ, ਬੇਮਲੂਮੀ ਜੀ ਦੋਸਤੋ ਵੈਸੇ ਜੱਜਮੈਂਟ ਹੁੰਦੀ ਹੈ ਥੋੜੀ ਜਿਹੀ, ਉਹ ਤੁਹਾਨੂੰ ਬਿਲਕੁਲ ਦੱਸ ਦਿੰਦੇ ਆ। ਦੁੱਧ ਚੰਗਾ ਖਾਸ ਆ, ਮਾੜਾ ਜਿਹਾ ਇੱਕ ਛਾਪ ਢਲੀ, ਇੱਕ ਖੁੱਡਾ ਮਾੜਾ ਢਲਿਆ ਹੈ, ਤਾਂ ਕਰਕੇ ਥੋੜਾ ਜਿਹਾ ਲੱਗੂਗਾ ਫਰਕ ਤੁਹਾਨੂੰ। ਬਾਕੀ ਓਵਰਆਲ ਜੱਜਮੈਂਟ ਘੱਟ ਆ। ਬਾਕੀ ਨਾਰਮਲੀ ਕਿਸੇ ਵੀਰ ਨੂੰ ਆਪਾਂ ਦੱਸ ਦਿੰਦੇ ਆ ਵੀ ਕਿਸੇ ਵੀਰ ਨੇ ਖਰੀਦਣੀ ਆ, ਨਾਰਮਲੀ ਜੀ ਆ ਤੁਸੀਂ ਵੇਖੋ, ਠੀਕ ਹੈ ਜੀ, ਪੁੱਠੇ ਤੋਂ।
ਸੋ ਦੁੱਧ ਦਾ ਤਾਂ ਚੰਗਾ ਸਪੈਸ਼ਲ 12 11 12 ਲੀਟਰ ਤੇ ਚੱਲ ਰਹੀ ਆ। ਆਹ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਦਿੰਦੇ ਹਾਂ ਥਣ। ਆਹ ਲੇਵਾ ਦੇਖੋ ਜੀ, ਠੀਕ ਆ। ਤੇ ਚੋਣ ਚਾਣ ਬੜੀ ਚੰਗੀ ਆ। ਤੇ ਅੱਛਾ ਨਿਸ਼ਾਨ, ਇਹ ਫਿਰ ਕਿੰਨੇ ਕੁ ਦੀ ਦੇਣੀ ਫਿਰ ਆਪਾਂ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 80 85 ਜੋ ਮਰਜ਼ੀ ਕਰ ਦਈਏ, 75,000 ਚੋਂ ਥੋੜਾ ਬੜਾ ਮਾਨਤਾਨ ਕਰ ਦਾਂਗੇ ਵੀਰ ਜੀ।
ਹਾਂਜੀ, 75 ਚੋਂ।
ਹਾਂਜੀ।
ਠੀਕ ਹੈ ਜੀ।
ਹਾਂ।
ਲਓ ਜੀ, 75,000 ਦੇ ਵਿੱਚੋਂ ਮਾਨਤਾਨ ਹੋਊਗਾ ਭਰਾਵੋ। ਤੇ ਡਿਮਾਂਡ ਵੀਰਾਂ ਦਾ ਵੀ 80 ਕਰ ਲਈਏ, 75,000 ਦੇ ਵਿੱਚੋਂ ਛੋਟ ਛੱਪਾ, ਠੀਕ ਆ ਜੀ। ਤੇ ਮਗਰ ਦੇ ਕਟਾ ਹੈ ਮੇਲ ਕਾਫ, ਉਹ ਤੁਹਾਨੂੰ ਦਿਖਾਈ ਦਿੱਤਾ ਆਪਾਂ, ਠੀਕ ਹੈ। ਇਹ ਬੱਚਾ ਇੱਕ ਵਾਰੀ ਫੇਰ ਦੇਖ ਲਓ। ਇਸ ਤੋਂ ਬਾਅਦ ਇੱਕ ਦੋਸਤੋ ਗੱਬਣ ਵੈੜ ਤੁਹਾਨੂੰ ਦਿਖਾਉਣੀ ਆ।
ਇਹ ਦੂਜਾ ਸੂਆ ਸੂਣ ਜਾ ਰਹੀ ਵੀਰ ਜੀ।
ਦੂਜਾ।
ਹਾਂ, ਹਫਤਾ ਹਫਤਾ ਇਹਦੀ ਕੱਚੀ ਵੀਰ ਜੀ।
ਥਣ ਥੁਣ ਬੜੇ ਲੰਬੇ ਆ। ਲਓ ਜੀ, ਥਣ ਥੁਣ ਵੇਖੋ ਦੋਸਤੋ, ਮੱਝਾਂ ਵਾਲਾ ਲੇਵਾ ਲੱਗਾ ਕਰਮ ਵਾਲੀ ਨੂੰ।
ਹਾਂ,
ਮੱਝਾਂ ਵਾਲਾ ਲੇਵਾ ਦੇਖ ਲਿਆ ਤੇ ਇਹ ਦੇਖ ਲਿਆ ਇੱਕ ਬਰਾਬਰ ਵਾਲਾ।
ਬਾਕੀ ਠੰਡੀ ਸੀਲ ਸਲੱਗ ਵੀਰ ਜੀ।
ਲੰਬੇ ਥਣ, ਮੁੱਠੀ ਮੁੱਠੀ ਥਣ ਤੇ ਸੂਆ ਦੂਜਾ।
ਸੂਆ ਦੂਜਾ ਵੀਰ ਜੀ।
ਬਾਕੀ ਨਿੱਗਰ ਨੁੱਗਰ ਬੜੀ ਹੈ।
ਹਾਂਜੀ,
ਲੈ ਵੀ ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਨਿੱਗਰ ਬਹੁਤ ਜ਼ਿਆਦੀ ਆ।
ਜਿੱਦਾਂ ਮਰਜ਼ੀ ਵੀਰ ਜੀ ਬੈਠੇ ਰਹੋ, ਕੁਛ ਨਹੀਂ ਆਂਦੀ। ਬਾਕੀ ਸਫਾਈਆਂ ਸਫੂਈਆਂ ਵੀ ਪੂਰੀਆਂ ਵੀਰ ਜੀ।
ਲੈ ਪੱਟਿਆਂ ਲੱਤ ਨਹੀਂ ਪੱਟਦੀ।
ਹਾਂਜੀ,
ਲਓ ਵੀ ਭਰਾਵੋ, ਕਰੋ ਚੈੱਕ, ਬਹੁਤ ਸੋਹਣੀ ਕੁਆਲਿਟੀ ਦਾ ਥਣ ਲੱਗਾ।
ਜਿੱਥੋਂ ਆਪਾਂ ਵੀਰ ਜੀ ਘਰ ਵਾਲਿਆਂ ਤੋਂ ਲਈ, ਉਹ ਆਂਦੇ 17 18 ਕਿਲੋ ਦੁੱਧ ਭਰਿਆ ਇਹਨੇ ਵੀਰ ਜੀ ਪਹਿਲਾਂ ਨੇ।
ਪਹਿਲਣ ਨੇ।
ਹਾਂਜੀ।
ਠੀਕ ਆ, ਲੈ ਨਿਸ਼ਾਨ ਵੀਰੇ ਵੀ ਖੋਲ ਦੇ।
ਹਾਂ, ਬਾਕੀ ਜੰਮੀ ਪਲੀ ਪੂਰੀ ਵੀਰ ਜੀ, ਹਜੇ ਹਫਤਾ ਕੱਚੀ, ਹਜੇ ਪੰਡਾ ਪਾਈ ਫਿਰਨੀਆਂ ਵੀਰ ਜੀ, ਬਾਨਾ ਇਹਨੇ ਪੂਰਾ ਵਾ।
ਬਸ ਬਸ। ਲਓ ਦੋਸਤੋ, ਕੋਈ ਸ਼ੱਕ ਨਹੀਂਗਾ, ਕਰਮ ਵਾਲੀ ਬਣੂਗੀ ਪੂਰਾ, ਠੀਕ ਆ ਜੀ। ਸੋ ਲਾਏ ਬਣਾਏ ਸੋਹਣਾ ਪਈ ਆ, ਨਿੱਗਰ ਪਿੰਡੇ ਦੀ ਆ, ਵਜਨ ਪੂਰਾ, ਪੂਰੀ ਗੁੰਦੀ ਪਈ ਆ ਕਰਮਾਂ ਵਾਲੀ। ਕੱਦ ਕਾਠ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਵੀ ਮੰਨ ਸਕਦੇ ਜੀ, ਵਿਚਲਾ ਮੇਲ ਮੀਡੀਅਮ ਵੀ ਤੁਸੀਂ ਮੰਨ ਸਕਦੇ ਜੀ। ਬਾਕੀ ਥਣ ਭਾਂਡਾ ਪੂਰਾ ਖਰੀ ਆ, ਠੀਕ ਆ ਜੀ। ਲੇਵਾ ਬਹੁਤ ਸੋਹਣਾ। ਤੇ ਉਮੀਦ ਕਰਦੇ ਆ ਦੋਸਤੋ ਕੋਈ 5 ਜਾਂ 7 ਦਿਨਾਂ ਦੇ ਵਿੱਚ ਜਿੰਨਾ ਵੀ ਸਮਾਂ ਲੈਂਦੀ ਆ, ਬਣ ਕੇ ਤਿਆਰ ਸਪੈਸ਼ਲ ਹੋਊਗੀ। ਆਹ ਦੇਖੋ, ਬਾਕੀ ਨਿਸ਼ਾਨ, ਬਾਕੀ ਦਾ ਕ੍ਰਾਈਟੇਰੀਆ ਤੁਸੀਂ ਪੂਰਾ ਕੀਤਾ, ਐ ਭਰਾ ਭਰੂਖ ਤੋਂ ਬਿਨਾਂ ਤੁਸੀਂ ਲਿਆਉਂਦੇ ਨਹੀਂ ਕੋਈ।
ਤਿੱਪਣ ਤੁੱਪਣ ਇੱਕ ਨੰਬਰ ਆ ਵੀਰ ਜੀ, ਆਪਣੀ ਗਰੰਟੀ ਹੋਊਗੀ। ਐ ਤਸੱਲੀ ਕੀਤੀ ਵੀਰ ਜੀ ਪੂਰੀ ਆਪਾਂ।
ਹਾਂ, ਲਓ ਜੀ, ਬਾਕੀ ਬਹੁਤ ਸੋਹਣਾ ਦੋਸਤੋ, ਥਣਾ ਥੁਣਾ ਦੀ ਬੜੀ ਪਸੰਦ ਆਉਣ ਵਾਲੀ ਆ ਤੁਹਾਨੂੰ, ਠੀਕ ਆ ਜੀ, ਕਿਉਂਕਿ ਥਣ ਬੜਾ ਲੰਬਾ, ਦੋਹਰਾ ਥਣ ਆਪਾਂ ਕਹਿ ਦਿੰਦੇ ਆ ਵੀ ਪੂਰਾ ਮੁੱਠੀ ਤੋਂ ਬਾਹਰ ਥੋੜਾ ਜਿਹਾ ਥਣ ਨਿਕਲੂਗਾ।
ਬਾਕੀ ਜੰਮੀ ਪਲੀ ਪੂਰੀ ਵੀਰ ਜੀ, ਕੋਈ ਲਿੱਸੀ ਫਿੱਕੀ ਨਹੀਂ ਹੈਗੀ ਵੀਰ ਜੀ।
ਲਓ ਜੀ, ਠੀਕ ਆ ਜੀ, ਐਂਡ ਜੀ ਜਾ ਐਂਡ ਬਹੁਤ ਸੋਹਣੀ, ਠੀਕ ਆ, ਪੂਰੀ ਨਿੱਗਰ ਪਿੰਡੇ ਦੀ ਆ ਤੇ ਚਵਾਈ ਸੋਹਣੀ ਕਰਾ ਦੂਗੀ। ਜਿਵੇਂ ਤੁਹਾਨੂੰ ਦੱਸਿਆ ਵੀ ਪਿਛਲੇ ਸੂਬੇ ਵਧੀਆ ਦੁੱਧ ਚਵਾਇਆ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਇਸ ਵਾਰ ਵੀ ਦੁੱਧ ਸੋਹਣਾ ਭਰ ਦੂਗੀ।
ਵੀਰ ਜੀ ਪੂਰੀ ਗਰੰਟੀ ਤੇ ਆਈ, ਇਹ ਨਹੀਂ ਕੋਈ ਗੱਲ ਹੈ, ਆਪਾਂ ਸੂਈ ਸਵਾਈ ਵੀ ਵੀਰ ਜੀ ਦੇ ਸਕਦੇ ਆਪਾਂ ਨੂੰ।
ਆ ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂਕਿ ਪੂਰੀ ਵੈੜ ਗਰੰਟੀ ਤੇ ਆਈ, ਆਪਾਂ ਖਾਸ ਹੀ ਆਪਣੇ ਬੰਦਿਆਂ ਤੋਂ ਲਈ ਵੀਰ ਜੀ, ਬਾਹਰੋਂ ਨਹੀਂ ਲਈ ਆਪਾਂ ਵੈੜ।
ਮੈਂ ਨਾ ਵੀ ਨਿਸ਼ਾਨ ਬੰਦਿਆਂ ਨੇ ਵੇਖਦਿਆਂ ਸਾਰੀ ਕਾਹਲੇ ਪੈ ਜਾਣਾ, ਚੋਣ ਤੱਕ ਕਿਹਨੇ ਰੁਕਣਾ ਹੈ, ਕਿਉਂਕਿ ਹੈ ਬੜੀ ਸੁੰਦਰ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਆਪਾਂ ਫਿਰ ਵੀ ਆਪਾਂ ਨੂੰ ਜ਼ਿਆਦਾ ਕਾਹਲੀ ਨਹੀਂ ਵੀਰ ਜੀ, ਸਾਫ ਸੁਥਰਾ ਆਪਾਂ ਡੰਗਰ ਲਿਆਈਦਾ ਵੀਰ ਜੀ।
ਨਹੀਂ ਨਹੀਂ, ਸਾਫ ਸੁਥਰਾ ਪਸ਼ੂ ਵਿਕਿਆ ਹੁੰਦਾ ਵੀਰ, ਕਿਉਂਕਿ ਚੰਗਾ ਪਸ਼ੂ ਹਰ ਕੋਈ ਵੀਰ ਭਾਲਦਾ ਪਿਆ, ਚੰਗਾ ਮਿਲੇ ਸਾਨੂੰ।
ਹਾਂਜੀ ਹਾਂਜੀ, ਮੁੱਲ ਵੀਰ ਜੀ ਭਾਵੇਂ 70 65 ਜੋ ਮਰਜ਼ੀ ਕਰ ਲਈਏ, 62,000 ਦੇ ਵਿੱਚ ਹੀ ਦੇਵਾਂਗੇ ਵੈੜ।
ਨਿਸ਼ਾਨ 62 ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਛੋੜ ਛੱਪੇ ਕਰ ਦਿਆ ਕਰੋ।
ਕੋਈ ਨਹੀਂ, ਥੋੜੇ ਬਲੇ ਕਰ ਦਾਂਗੇ ਵੀਰ ਜੀ ਮੌਕੇ ਤੇ।
ਕੋਈ ਆਪਣੇ ਭੈਣ ਭਰਾ ਸੱਜਣ ਆਉਂਦੇ ਆ,
ਕੋਈ ਭੈਣ ਭਰਾ ਵੀਰ ਜੀ ਨਾਰਾਜ਼ ਨਹੀਂ ਆਪਾਂ ਕਰਦੇ।
ਕਈ ਵੇਚਣ ਵਾਲੇ ਵੀ ਆ ਜਾਂਦੇ ਵੀ ਉਹਨੂੰ ਵੀ ਦੋ ਪੈਸੇ ਰੋਟੀ ਛੱਡ ਕੇ ਦੇ ਦਿਆ ਕਰੋ।
ਵੇਚਣ ਵਾਲੇ ਵੀ ਜ਼ਿਆਦੇ ਵੀਰ ਜੀ, ਆਪਣੇ ਪਸ਼ੂ ਜ਼ਿਆਦੇ ਵੇਚਣ ਵਾਲੇ ਹੀ ਖੜਦੇ ਵੀਰ ਜੀ ਆਪਣੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਐਨੀਮਲ ਵੈਸੇ ਸਾਰੇ ਚੰਗੇ ਆ, ਰੇਟ ਪੜਤਾ ਵੀ ਤੁਹਾਨੂੰ ਬਿਲਕੁਲ ਸੂਤਰ ਜਿਹਾ ਲੱਗਾ ਹੋਊਗਾ। ਬਾਕੀ ਚੰਗੇ ਰੇਟ ਨੇ, ਨਾਰਮਲ ਰੇਟ ਆ, ਜਿਹੋ ਜਿਹਾ ਪਸ਼ੂ ਆ ਉਸ ਅਕੋਰਡਿੰਗ ਜਿਹੜੇ ਰੇਟ ਵੀ ਬੜੇ ਜਾਇਜ਼ ਆ। ਤੇ ਅੱਜ ਮੱਝਾਂ ਇੱਕ ਵੈੜ ਤੁਹਾਨੂੰ ਦਿਖਾਤੀ ਆ, ਮੱਝਾਂ ਵੀ ਚੰਗੀਆਂ ਨੇ। ਜਿਹੜਾ ਪਸ਼ੂ ਵੀ ਜਿਹੜਾ ਐਨੀਮਲ ਪਸੰਦ ਆਊਗਾ ਦੋਸਤੋ, ਘਰੇ ਆ ਕੇ ਚੋ ਕੇ ਤਸੱਲੀ ਕਰ ਲਓ।
ਜਿੱਦਾਂ ਮਰਜ਼ੀ ਵੀਰ ਜੀ, ਜਿਹੜਾ ਵੀਰ ਭਰਾ ਜਿੱਥੋਂ ਮਰਜ਼ੀ ਆਵੇ, ਭਾਵੇਂ ਜਿੰਨੀ ਮਰਜ਼ੀ ਦੂਰੋਂ ਤਸੱਲੀ ਆ ਭਾਵੇਂ ਕਰਕੇ ਖੜੇ, ਨਹੀਂ ਤਾਂ ਆਪਣੀ ਗਾਰੰਟੀ ਹੋਊਗੀ ਵੀਰ ਜੀ, ਜਿੰਨਾ ਦੁੱਧ ਦੱਸਿਆ ਇੰਨਾ ਚਵਾ ਕੇ ਦਵਾਂਗੇ ਆਪਾਂ ਵੀਰ ਜੀ।
ਠੀਕ ਹੈ ਨਿਸ਼ਾਨ।
ਹਾਂਜੀ।
ਨਿਸ਼ਾਨ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਵੀਰ ਜੀ ਹੈਗਾ 70876 74417।
ਠੀਕ ਹੈ ਜੀ।
ਹਾਂਜੀ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਵੀਰ ਜੀ।
ਠੀਕ ਹੈ।
ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਪਸ਼ੂ ਆ ਵੀਰ ਨਿਸ਼ਾਨ ਦੇ ਕੋਲ, ਬਿਲਕੁਲ ਤਰਨਤਾਰਨ ਸਾਹਿਬ ਤੁਸੀਂ ਵਿਜ਼ਿਟ ਕਰਨੀ ਹੈ। ਠੀਕ ਹੈ ਜੀ, ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ। ਆਓ ਆਪਣਾ ਜਿਹੜਾ ਪਸ਼ੂ ਪਸੰਦ ਕਰੋ ਤੇ ਨਰਕ ਪਰਖ ਕਰੋ, ਤਸੱਲੀ ਕਰੋ ਜਿੱਦਾਂ ਵੀ ਕਿਸੇ ਵੀਰ ਦੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।